ਜਾ ਰਹੇ ਯਾਤਰਾ Vrindavan, ਕੀ ਕਹਿਣਾ ਚਾਹੋਗੇ ਜੀ?
ਬਹੁਤ ਬੜੀ ਖੁਸ਼ੀ ਦੀ ਗੱਲ ਹੈ ਜੀ। ਸਾਰੇ ਭਗਤਾਂ ਨੂੰ ਠਾਕੁਰ ਜੀ ਦਰਸ਼ਨ ਕਰਾਉਣ ਜਾ ਰਹੇ ਨੇ। ਨਾਲ ਸਾਡੇ ਸ਼ਰਮਾ ਜੀ ਜਾ ਰਹੇ ਨੇ, ਵੀਰ ਜੀ, ਸਤੀਸ਼ ਜੀ, ਸਾਰੇ ਜਿੰਨੇ ਵੀ ਜਾ ਰਹੇ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਹਨਾਂ ਨੂੰ ਬੇਨਤੀ ਹੈ ਵੀ ਸਾਡੇ ਵੀ ਉਹਨਾਂ ਦੇ ਚਰਨਾਂ 'ਚ ਸਾਡਾ ਵੀ ਨਮਸਕਾਰ ਕਰਦੇ ਨੇ। ਧੰਨਵਾਦ।
ਜੀ, ਕੀ ਕਹਿਣਾ?
ਰਾਧੇ ਰਾਧੇ ਜੀ। ਅੱਜ ਸਾਡੇ ਬਾਤੀਸ਼ ਜੀ ਨਾਭੇ ਦੇ ਵਿੱਚੋਂ ਸੰਗਤ ਲੈ ਕੇ ਜਾ ਰਹੇ ਨੇ ਜੀ Vrindavan ਨੂੰ। ਇਹ ਛੁੱਟੀਆਂ, ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੀ ਛੁੱਟੀਆਂ ਦਾ ਦੌਰ ਚੱਲ ਰਿਹਾ ਹੈ, ਇਹ ਛੁੱਟੀਆਂ ਨੂੰ ਸਪੈਂਡ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈ ਕਿ ਪੂਰੇ ਆਉਣ ਵਾਲੀ ਜਨਰੇਸ਼ਨ ਨੂੰ ਆਪਣੀ ਸੰਸਕ੍ਰਿਤੀ ਦੇ ਨਾਲ ਜੋੜਨ ਦਾ ਬਹੁਤ ਅੱਛਾ ਕੰਮ ਕਰ ਰਹੇ ਨੇ। ਤੇ ਸਾਡੀ ਕਾਮਨਾ ਹੈ ਕਿ ਇਹਨਾਂ ਦੀ ਜੋ ਯਾਤਰਾ ਹੈ, ਭਗਵਾਨ ਅੱਗੇ ਅਰਦਾਸ ਹੈ, ਬੇਨਤੀ ਹੈ ਕਿ ਬਹੁਤ ਅੱਛੀ ਹੋਵੇ। ਰਾਧੇ ਰਾਧੇ।
ਰਾਧੇ ਰਾਧੇ। ਰਾਧਾ ਕ੍ਰਿਸ਼ਨ ਭਗਵਾਨ ਜੀ ਦੀ ਜਿਨ੍ਹਾਂ ਭਗਤਾਂ ਤੇ ਕਿਰਪਾ ਹੁੰਦੀ ਹੈ, ਉਹਨਾਂ ਨੂੰ ਇਹ ਸੁਨੇਹਾ ਆਉਂਦਾ। ਇਹ ਜੋ ਕਾਰਜ ਕਰ ਰਹੇ ਨੇ ਪ੍ਰਬੰਧਕ, ਬਹੁਤ ਵਧੀਆ ਕਾਰਜ ਹੈ। ਭਗਤਾਂ ਨੂੰ ਰਾਧਾ ਰਾਣੀ ਕ੍ਰਿਸ਼ਨ ਭਗਵਾਨ ਦੇ ਚਰਨਾਂ ਵਿੱਚ ਲੈ ਕੇ ਚੱਲੇ ਨੇ, ਉਹਨਾਂ ਦੇ ਦਰਸ਼ਨ ਕਰਨ ਚੱਲੇ ਨੇ। ਇਹੀ ਜ਼ਿੰਦਗੀ ਦਾ ਸਾਰਿਆਂ ਨਾਲੋਂ ਵੱਡਾ ਮਿਹਨਤ ਦਾ ਫਲ ਹੈ। ਰਾਧੇ ਰਾਧੇ।
ਕਹਿਣਾ ਚਾਹੋਗੇ ਜੀ?
ਅੱਜ ਭਗਵਾਨ ਪਰਸ਼ੁਰਾਮ ਬ੍ਰਾਹਮਣ ਸਭਾ ਵੱਲੋਂ ਨਾਭਾ ਤੋਂ Vrindavan ਯਾਤਰਾ ਲਈ ਇੱਕ ਬੱਸ ਲੈ ਕੇ ਜਾ ਰਹੇ ਹਾਂ। ਠੀਕ ਹੈ, ਇਹ ਯਾਤਰਾ ਅੱਜ ਜਾ ਕੇ 7 ਨੂੰ ਸਵੇਰੇ ਵਾਪਸ ਆਏਗੀ। ਇਹਨਾਂ ਦੇ ਬਹੁਤ ਵਧੀਆ ਉਪਰਾਲੇ ਨੇ। ਸਤੀਸ਼ ਜੀ ਇਹਨਾਂ ਦੇ ਮੇਨ ਅਹੁਦੇਦਾਰ ਨੇ, ਜਿਹੜੇ ਇਸ ਉਪਰਾਲੇ ਵਿੱਚ ਹਮੇਸ਼ਾ ਹੀ ਤਤਪਰ ਰਹਿੰਦੇ ਨੇ, ਹਮੇਸ਼ਾ ਹੀ ਲੋਕਾਂ ਨੂੰ ਯਾਤਰਾਵਾਂ ਕਰਾਉਂਦੇ ਰਹਿੰਦੇ ਆ। ਤੇ ਅਸੀਂ ਭਗਵਾਨ ਅੱਗੇ ਪ੍ਰਮਾਤਮਾ ਇਹੀ ਕਰਦੇ ਹਾਂ ਵੀ ਇਹ ਇੱਦਾਂ ਹੀ ਇਹ ਲੋਕਾਂ ਦੀ ਸੇਵਾ ਕਰਦੇ ਰਹਿਣ ਤੇ ਲੋਕਾਂ ਇਹਨਾਂ ਸਿਰ ਤੇ ਯਾਤਰਾ ਕਰਦੇ ਰਹਿਣ। ਜੈ।
ਜੀ।
ਰਾਧੇ ਰਾਧੇ ਜੀ। ਭਗਵਾਨ ਸ਼੍ਰੀ ਪਰਸ਼ੁਰਾਮ ਬ੍ਰਾਹਮਣ ਸਭਾ ਨਾਭਾ ਵੱਲੋਂ ਅੱਜ 17ਵੀਂ ਜੋ ਬੱਸ ਯਾਤਰਾ Vrindavan ਲਈ ਲੈ ਕੇ ਜਾ ਰਹੇ ਹਾਂ। ਸਾਡੇ ਹਰੀ ਕ੍ਰਿਸ਼ਨ ਸੇਠ ਜੀ ਨੇ ਝੰਡੀ ਦਿੱਤੀ ਹੈ। ਸਾਡੇ ਪਰਮਿੰਦਰ ਗੁਪਤਾ ਜੀ ਜੋ ਸਾਡੇ ਪ੍ਰਧਾਨ ਨੇ ਬੀਜੇਪੀ ਦੇ, ਵਪਾਰ ਸੈੱਲ ਦੇ ਚੇਅਰਮੈਨ ਸਾਡੇ ਹਰੀ ਕ੍ਰਿਸ਼ਨ ਸੇਠ ਜੀ ਨੇ, ਸਾਡੇ ਬਹੁਤ ਹੀ ਉੱਘੇ ਸਮਾਜ ਸੇਵਕ ਰਵਿੰਦਰਜੀਤ ਸਿੰਘ ਜੀ, ਜਿਨ੍ਹਾਂ ਦਾ ਬਹੁਤ ਬੜਾ ਸਹਿਯੋਗ ਹੈ ਤੇ ਨਾਭਾ ਨੂੰ ਬਹੁਤ ਬੜੀ ਦੇਣ ਹੈ ਸਾਡੇ ਵਿਕਾਸ ਮਿੱਤਲ ਜੀ ਨੇ, ਜੋ ਆਉਣ ਵਾਲੀ ਪੀੜ੍ਹੀ ਨੂੰ ਬਾਬੇ ਦੇ ਨਾਲ ਜੋੜ ਰਹੇ ਨੇ ਬਹੁਤ ਧਾਰਮਿਕ ਸੰਸਥਾ ਨਾਲ। ਸਾਡੇ ਦਿਹਾਤੀ ਪ੍ਰਧਾਨ ਜੋ ਬੈਠੇ ਨੇ, ਇਹਨਾਂ ਦਾ ਬਹੁਤ ਸੋਹਣ ਲਾਲ ਗੋਲੀਆ ਜੀ, ਤੇ ਮੈਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਆ। ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਸਾਰਿਆਂ ਦੀ ਯਾਤਰਾ ਜਿਹੜੀ ਬੜੀ ਸਫਲਤਾਪੂਰਨ ਹੋਵੇ, ਸਾਰਿਆਂ ਦਾ ਇੱਥੇ ਆਉਣ ਤੇ ਬਹੁਤ।